ਅੱਜ ਰਾਜਪੁਰਾ ਦੀ ਨੰਨਾ ਪ੍ਰਿਆਸ ਐਨਜੀਓ ਵੱਲੋਂ ਵਾਤਾਵਰਨ ਨੂੰ ਦੇਖਦੇ ਹੋਏ ਪਲਾਂਟੇਸ਼ਨ ਦਾ ਕੈਂਪ ਲਗਾਇਆ ਗਿਆ, ਜਿਸ ਵਿੱਚ ਰਾਜਪੁਰਾ ਦੇ ਅੰਡਰ ਬ੍ਰਿਜ ਅਤੇ ਫਲਾਈਓਵਰ ਦੇ ਨਜ਼ਦੀਕ 500 ਦੇ ਕਰੀਬ ਪੇੜ ਪੌਦੇ ਲਗਾਏ ਗਏ, ਜਿਸ ਵਿੱਚ ਰਾਜਪੁਰਾ ਦੀ ਨੰਨਾ ਪ੍ਰਿਆਸ ਯੂਨੀਅਨ ਅਤੇ ਸੀਨੀਅਰ ਟੀਮ ਨੇ ਲੋਕਾਂ ਨੂੰ ਵਾਤਾਵਰਣ ਬਾਰੇ ਜਾਗਰੂਕ ਕੀਤਾ ਗਿਆ। ਇਸ ਤੋਂ ਪਹਿਲਾਂ ਇਹ ਵੱਖ-ਵੱਖ ਤਰ੍ਹਾਂ ਦੇ ਕੰਮ ਕਰਦੀ ਆ ਰਹੀ ਹੈ। ਇਸ ਮੌਕੇ ਤੇ ਹੋਰ ਵੀ ਕੁਝ ਕਹਿਣਾ ਸੀ ਨੰਨਾ ਪ੍ਰਿਆਸ ਦੇ ਮੈਂਬਰਾਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਦੇਖੋ, ਸਾਰੀ ਦੁਨੀਆ ਗਲੋਬਲ ਵਾਰਮਿੰਗ ਦਾ ਸਾਰੇ ਸ਼ੋਰ ਪਾ ਰਿਹਾ ਹੈ, ਸਾਰੀ ਦੁਨੀਆ ਕੰਮ ਕਰ ਰਹੀ ਹੈ, ਜਿੰਨਾ ਜਿਹੜਾ ਜਿੱਤ ਵੱਧ ਤੋਂ ਵੱਧ ਸਾਰੇ ਜਣੇ ਕੰਮ ਕਰ ਰਹੇ ਹੈ। ਔਰ ਨੰਨਾ ਪ੍ਰਿਆਸ ਦੀ ਟੀਮ ਇੱਕ ਛੋਟੀ ਜਿਹੀ ਕੋਸ਼ਿਸ਼ ਕਿ ਅਸੀਂ ਨਾਲ ਛੋਟੇ ਛੋਟੇ ਬੱਚਿਆਂ ਨੂੰ ਵੀ ਲਿੱਤਾ ਹੈ, ਆਪਾਂ ਲੋਕ ਵੀ ਇਹਨਾਂ ਨੂੰ ਗਾਈਡ ਕਰ ਰਹੇ ਹਾਂ, ਇਹਨਾਂ ਦੇ ਹੱਥੋਂ ਦੀ ਪਲਾਂਟਸ ਲਗਵਾ ਰਹੇ ਹਾਂ। ਅਸੀਂ ਉਹ ਜਗ੍ਹਾ ਫੜੀ ਹੈ ਜਿਹੜੀ ਮੇਰੇ ਖਿਆਲ 'ਚ ਇੱਥੇ ਬ੍ਰਿਜ ਬਣਿਆ ਸਾਲਾਂ ਹੋ ਗਏ ਹੈ, ਲੇਕਿਨ ਇਹ ਗ੍ਰੀਨ ਬੈਲਟ ਸੀ ਔਰ ਲੇਕਿਨ ਗ੍ਰੀਨਰੀ ਦੇ ਨਾਮ ਤੇ ਇੱਥੇ ਕੁਝ ਨਹੀਂ ਸੀ। ਇੱਥੇ ਗ੍ਰੀਨਰੀ ਦੇ ਨਾਮ ਤੇ ਤੁਸੀਂ ਚੈੱਕ ਕਰ ਸਕਦੇ ਹੋ, ਇੱਥੇ ਕਬਾੜ ਹੈ, ਪਥਰੀਲੀ ਜਗ੍ਹਾ ਹੈ। ਅੱਜ ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੇ ਪਲਾਂਟਸ ਲੱਗਣ, ਆਂਦੇ ਜਾਂਦੇ ਨੂੰ ਥੋੜ੍ਹੀ ਜਿਹੀ ਗਰਮੀ ਦੇ ਵਿੱਚ ਵੀ ਠਹਿਰਾਵ ਮਿਲੇਗਾ ਤੇ ਸਰਦੀ ਦੇ ਵਿੱਚ ਵੀ ਠਹਿਰਾਵ ਮਿਲੇਗਾ। ਥੋੜ੍ਹੀ ਜਿਹੀ ਇਹੋ ਜਿਹੀ ਕੋਸ਼ਿਸ਼ ਹੈ, ਇੱਕ ਨਾਲੇ ਅੱਖਾਂ ਨੂੰ ਵਧੀਆ ਲੱਗੇਗਾ, ਗਲੋਬਲ ਵਾਰਮਿੰਗ ਦਾ ਜਿਹੜਾ ਇਫੈਕਟ ਘੱਟ ਆਏਗਾ। ਸਭ ਨੂੰ ਪਤਾ ਹੈ ਜਿੱਥੇ ਪਲਾਂਟਸ ਲੱਗੇ ਹੁੰਦੇ ਆ ਉੱਥੋਂ ਦਾ ਟੈਂਪਰੇਚਰ ਔਰ ਜਿੱਥੇ ਪਲਾਂਟਸ ਕੋਈ ਵੀ ਨਹੀਂ ਹੈ ਉੱਥੋਂ ਦੇ ਟੈਂਪਰੇਚਰ 'ਚ ਮਿਨੀਮਮ 3 ਤੋਂ 4 ਡਿਗਰੀ ਦਾ ਫਰਕ ਪੈਂਦਾ ਹੀ ਪੈਂਦਾ।
ਮੈਡਮ, ਕਿਹੜੀ ਕਿਹੜੀ ਥਾਂ ਤੇ ਜਿਹੜੇ ਅੱਜ ਪਲਾਂਟੇਸ਼ਨ ਵਗੈਰਾ ਕੀਤੀ ਗਈ?
ਸਰ, ਇੱਕ ਤੇ ਮਧੂਬਨ ਐਨਕਲੇਵ ਤੋਂ ਅਸੀਂ ਜਦੋਂ ਨਵਾਂ ਬ੍ਰਿਜ ਹੈ, ਇੱਕ ICL road bridge ਹੈ, ਉਸ ਬ੍ਰਿਜ ਦੇ ਸੈਂਟਰ ਦੇ ਵਿੱਚ ਜਗ੍ਹਾ ਬਣੀ ਹੋਈ ਸੀ ਪਲਾਂਟੇਸ਼ਨ ਵਾਸਤੇ, ਉਹਦੀ ਜਿਹੜਾ ਡਿਵਾਈਡਰ ਵਾਲੀ ਜਗ੍ਹਾ, ਉੱਥੇ ਪਲਾਂਟੇਸ਼ਨ ਦੀ ਜਗ੍ਹਾ ਬਣੀ ਹੋਈ ਸੀ। ਉਸ ਜਗ੍ਹਾ ਦੇ ਵਿੱਚ ਕਬਾੜ ਪਿਆ ਸੀ, ਉਹਨੂੰ ਅੱਜ ਖਾਲੀ ਕਰਕੇ ਉੱਥੇ ਪਲਾਂਟਸ ਲਗਾਏ ਹੈ ਅਸੀਂ। ਉੱਥੇ ਨਾਗਫਣੀ ਲੱਗੀ ਹੈ, ਕੇਲੀ ਲੱਗੀ ਹੈ, ਚਾਂਦਨੀ ਦੇ ਪਲਾਂਟਸ ਲੱਗੇ ਹੈ। ਔਰ ਇੱਕ ਅਸੀਂ ਲਗਾ ਰਹੇ ਹਾਂ ਜਿਹੜਾ ਅੰਬਾਲਾ ਤੋਂ ਰਾਜਪੁਰਾ ਨੂੰ ਆਉਂਦਾ ਹੈ, ਹਾਈਵੇ ਸਲਿੱਪ ਰੋਡ ਆਉਂਦੀ ਹੈ, ਉਸ ਰੋਡ ਦੇ ਉੱਤੇ ਉਹਦੀ ਸਾਈਡ ਤੇ ਗ੍ਰੀਨ ਬੈਲਟ ਤੇ ਲਗਾ ਰਹੇ ਹਾਂ।
ਕਿੰਨੇ ਕੁ ਬੂਟੇ ਮੈਡਮ ਜਿਹੜੇ ਅੱਜ ਤੱਕ ਲਾਏ ਗਏ?
ਅਪਰੋਕਸੀਮੇਟ 500 ਦੇ ਆਸ-ਪਾਸ।
ਤੇ ਮੈਡਮ, ਨਗਰ ਕੌਂਸਲ ਵੱਲੋਂ ਕਿਹੋ ਜਿਹਾ ਰਿਸਪੌਂਸ ਮਿਲਿਆ?
ਸਰ, ਕੀ ਕਹੀਏ, ਨਗਰ ਕੌਂਸਲ ਵੱਲੋਂ ਵੀ ਉਹਨਾਂ ਨੇ ਹੌਸਲਾ ਅਫਜ਼ਾਈ ਤਾਂ ਬਹੁਤ ਕੀਤੀ ਜਦੋਂ ਅਸੀਂ ਕੀਤਾ, ਪਰ ਮਦਦ ਜਿਹੜੀ ਹੈ ਉਹ ਜ਼ਿਆਦਾ ਵਧੀਆ ਨਹੀਂ ਮਿਲੀ। ਲਾਸਟ ਮੋਮੈਂਟ ਤੇ ਜਿਹੜਾ ਕੰਮ ਸਾਡਾ 2 ਦਿਨ ਪਹਿਲਾਂ ਹੋਣਾ ਚਾਹੀਦਾ ਸੀ, ਕੱਲ੍ਹ ਹੋਣਾ ਚਾਹੀਦਾ ਸੀ, ਅੱਜ ਸਵੇਰੇ ਜਿਸ ਟਾਈਮ ਤੇ ਕੰਮ ਕਰਨਾ ਸੀ ਉਸ ਟਾਈਮ ਤੇ ਬੰਦੇ ਆਏ ਹੈ, ਉਸ ਟਾਈਮ ਤੇ ਉਹ ਬੰਦਿਆਂ ਨੇ ਕੰਮ ਸ਼ੁਰੂ ਕੀਤਾ ਹੈ। ਬੰਦੇ ਵੀ ਕਹਿ ਰਹੇ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਸੀ ਪੂਰੀ, ਪਰ ਹੋ ਰਿਹਾ ਕੰਮ ਕੋਈ ਨਹੀਂ, ਤਦ ਵੀ ਜਿਹੜਾ ਕੰਮ ਹੋ ਰਿਹਾ ਹੈ ਨਗਰ ਕੌਂਸਲ ਦੀ ਮਦਦ ਨਾਲ ਹੀ ਹੋ ਰਿਹਾ। ਸ਼ਹਿਰ ਦੇ ਮਾਲਿਕ ਬਣਾਇਆ ਉਹਨਾਂ ਨੂੰ, ਸ਼ਹਿਰ ਦੇ ਮਾਲਿਕ ਹੈਗੇ ਸਾਰੀ, ਅਸੀਂ ਸਾਰੀ ਜਨਤਾ ਨੇ ਮਿਲ ਕੇ ਉਹਨਾਂ ਨੂੰ ਮਾਲਿਕ ਬਣਾਇਆ ਹੈ ਤੇ ਮਾਲਿਕ ਬਣੇ ਹੈ ਤੇ ਸ਼ਹਿਰ ਦੀ ਦੇਖ ਰੇਖ ਅੱਛੀ ਤਰ੍ਹਾਂ ਕਰਨ, ਸਾਡੇ ਸਾਰਿਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਦੇਣ ਦਾ ਮੌਕਾ ਨਾ ਦੇਣ। ਜਿਵੇਂ ਮਾਂ-ਬਾਪ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਆ, ਮਾਂ-ਬਾਪ ਬੱਚਿਆਂ ਦੀ ਛਤਰ ਛਾਇਆ ਬਣਦੇ ਆ, ਇਸੇ ਤਰ੍ਹਾਂ ਨੀਨਾ ਮਿੱਤਲ ਜੀ ਨੂੰ ਕਹਾਂਗੇ ਕਿ ਰਾਜਪੁਰਾ ਦੀ ਛਤਰ ਛਾਇਆ ਬਣੋ।
ਅਸੀਂ ਇਹ ਕਹਿਣਾ ਚਾਹਾਂਗੇ, ਸਾਨੂੰ ਸੋਸ਼ਲ ਵਰਕ ਕਰਕੇ ਬਹੁਤ ਅੱਛਾ ਲੱਗ ਰਿਹਾ, ਜਿਵੇਂ ਕਿ ਬਹੁਤ ਜ਼ਿਆਦਾ ਟੈਂਪਰੇਚਰ ਵੱਧ ਰਿਹਾ ਔਰ ਟਰੀਜ਼ ਵੀ ਨਹੀਂ ਇੰਨੇ, ਤਾਂ ਟਰੀਜ਼ ਸਾਨੂੰ ਲਗਾਉਣੇ ਚਾਹੀਦੇ ਹੈ ਔਰ ਇਹ ਜੋ ਸੋਸ਼ਲ ਵਰਕ ਚੱਲ ਰਿਹਾ ਬਹੁਤ ਵਧੀਆ ਹੈ ਅਤੇ ਜੋ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਵੀ ਕਰਨਾ ਚਾਹੀਦਾ ਔਰ ਬਾਕੀਆਂ ਨੂੰ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਟਰੀਜ਼ ਲਗਾਓ ਕਿ ਗਰਮੀ ਥੋੜ੍ਹਾ ਟੈਂਪਰੇਚਰ ਲੋ ਹੋਵੇ ਔਰ ਗਲੋਬਲ ਵਾਰਮਿੰਗ ਵੀ ਘੱਟ ਹੋਵੇ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਕਿਰਨ ਵਰਮਾ ਨਾਂ ਹੈ ਜੀ।
ਮੈਡਮ, ਕੀ ਕਹਿਣਾ ਚਾਹੋ?
ਮੈਂ ਐਨਜੀਓ ਨੰਨਾ ਪ੍ਰਿਆਸ ਐਨਜੀਓ ਨਾਲ 5-6 ਸਾਲ ਹੋ ਗਏ ਜੁੜੀ ਤੇ ਮੇਰਾ ਦਿਲੋਂ ਇੱਛਾ ਸੀ ਕਿ ਮੈਂ ਆਪਣੇ ਸਕੂਲ ਦੇ ਵਿੱਚ ਵੀ ਇਸ ਐਨਜੀਓ ਨੂੰ ਪ੍ਰਮੋਟ ਕਰਾਂ ਤੇ ਇਸ ਕਰਕੇ ਅਸੀਂ ਇਹ 10-12 ਬੱਚੇ ਅੱਜ ਜੂਨੀਅਰ ਵਿੰਗ ਚ ਲਾਏ ਹੈ, ਜੋ ਸਾਨੂੰ ਬਹੁਤ ਜ਼ਿਆਦਾ ਕੋਆਪਰੇਟ ਕਰ ਰਹੇ ਹੈ ਤੇ ਅੱਜ ਸਾਡੇ ਨਾਲ ਇਹ ਟਰੀ ਜਿਹੜੀ ਸਾਡਾ ਅਭਿਆਨ ਹੈ ਲਗਾਉਣ ਦਾ, ਉਸ ਵਿੱਚ ਸ਼ਾਮਿਲ ਹੋਏ ਹੈ। ਮੈਨੂੰ ਇਹਨਾਂ ਤੇ ਫਖਰ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਨੂੰ ਲੱਗਦਾ ਹੈ ਕਿ ਬੱਚੇ ਜਿਹੜੇ ਆ ਸਾਡੇ, ਜਿਹੜੇ ਆਉਣ ਵਾਲਾ ਭਵਿੱਖ ਹੈ ਇਹ ਸਮਾਜ ਦਾ, ਤੇ ਇਸੇ ਤਰ੍ਹਾਂ ਸੋਚਣਗੇ ਕਿ ਸਾਡਾ ਜਿਹੜੇ ਗਲੋਬਲ ਵਾਰਮਿੰਗ ਹੈ ਤੇ ਜਿਵੇਂ ਮੋਦੀ ਜੀ ਨੇ ਵੀ ਕਿਹਾ ਕਿ ਇੱਕ ਟਰੀ ਮੇਰੀ ਮਾਂ ਦੇ ਨਾਂ, ਤੇ ਅੱਜ ਸਾਡੇ ਬੱਚੇ 500 ਟਰੀ ਲਗਾਉਣ ਜਾ ਰਹੇ ਹੈ ਤੇ ਨੰਨਾ ਪ੍ਰਿਆਸ ਦੀ ਦੇਖ ਰੇਖ ਦੇ ਵਿੱਚ, ਤੇ ਮੈਨੂੰ ਭਵਿੱਖ ਵਿੱਚ ਵੀ ਆਸ ਹੈ ਕਿ ਬੱਚੇ ਸਾਡੇ ਨਾਲ ਮੋਢੇ ਨਾਲ ਮੋਢਾ ਜ਼ਰੂਰ ਮਿਲਾਉਣ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।